ਕੋਈ ਨਾ ਵੀ, ਇੱਕ ਮੈਚ ਰਹਿ ਗਿਆ, ਬਾਅਦ ਚ ਕਰ ਲਿਓ।
ਸਤਿਕਾਰ ਬਹੁਤ ਆ।
ਕਬੱਡੀ ਪਾਈ ਹੈ ਕਿ ਰਾਹ ਵਿੱਚ ਖੜੀ ਹੋਈ ਗੋਲੀ ਜਾਣਗੇ, ਉਹ ਦੁੱਲਿਆ ਵੇ ਟੋਕਰਾ ਜਗਾ ਜਾਣਗੇ, ਦੁੱਲਿਆ ਵੇ ਟੋਕਰਾ ਜਗਾ ਜਾਣਗੇ। ਬੱਗੇ ਪਿੰਡ ਦਾ ਦੁਨੀਆ ਦਾ ਮਸ਼ਹੂਰ ਕਰਨ ਵਾਲਾ ਆ ਬੱਗੇ ਪਿੰਡ ਦਾ ਦੁੱਲਾ ਇਹਦਾ ਪੱਕੇ ਤੌਰ ਤੇ ਯੂਐਸ ਅਮਰੀਕਾ ਦੇ ਵਿੱਚ ਅੱਜ ਪਹਿਲਾ ਮੈਚ ਖੇਡੀ ਸਾਮੀ ਸਰਪੰਚ ਨੇ ਅੱਜ ਤੇਰੇ ਪਿੰਡ ਆਇਆ। ਇਹ ਪਿਆਰ ਹੈ ਫਖਰ ਦੋਸਤਾਂ ਦੇ ਹੋਣੀ ਯਾਰੀ ਸਾਡੀ ਦੇ ਚਰਚੇ ਖੇਲੇ ਸੋ ਰੱਬ ਦੀ।
ਕੋਈ ਨਾ ਵੀ, ਇੱਕ ਮੈਚ ਰਹਿ ਗਿਆ, ਬਾਅਦ ਚ ਕਰ ਲਿਓ।
ਸਤਿਕਾਰ ਬਹੁਤ ਆ।
ਮੰਨਿਆ ਕਰ ਯਾਰ, ਕਾਹਦੇ ਕਰਦਾ ਯਾਰ।
ਪਹਿਲਾ ਮੈਚ ਉਧਰ ਦਾ ਫੈਨ ਫੋਲੋਇੰਗ ਦਾ ਫੈਨ ਫੋਲੋਇੰਗ।
ਭਾਈ ਯਾਰ,
ਇਹ ਸਾਰਾ ਕ੍ਰੈਡਿਟ ਮੈਨੂੰ ਜਾਣ।
ਖੁੱਲ ਗਏ ਉਹਨਾਂ ਹੁਣ ਸਾਰਿਆਂ ਨੂੰ ਲਵ you ਮੇਰਾ ਭਰਾ। ਹੁਣ ਚੱਲ ਜਾਓ, ਜਾਓ। ਮੈਚ ਦੇਖੋ, ਉਹਦੇ ਰੱਛ ਘੜ ਗਿਆ ਪਤੰਦਰੋਂ। ਉਹ ਲਵਲੀ, ਲਵਲੀ ਖੋਲੋ ਬੂਹਾ।
ਛੋਟੇ ਵੀਰ, ਕੀ ਕਹਿਣਾ? ਬਾਅਦ ਕਰਾ ਲਈ ਫੋਟੋ ਲਵਲੀ, ਬਾਅਦ ਕਰਾ ਲਈ।
ਬਾਪੂ ਆ ਕੀ ਕਰਦੇ ਤੇਰੀ ਕੰਧ।
ਇੱਕ ਮਿੰਟ।
ਓ ਭਾਈ, 2 ਮਿੰਟ, 2 ਮਿੰਟ, ਖਿਚਾ ਦਿੰਨੇ ਫੋਟੋਆਂ ਸਾਰਿਆਂ ਦੀਆਂ। ਮੇਰਾ ਭਰਾ, ਪਹਿਲਾਂ ਦੱਸੋ ਕਿੰਨਾ ਖਿਚਾਉਣੀਆਂ ਫੋਟੋਆਂ?
ਓ ਯਾਰ, ਦੱਸ, ਕਮਾਲ ਕਰੀ ਜਾਂਦੇ।
ਦੋ ਨਾਲ ਹੀ ਬਾਈ ਖਿਚਾਉਣੀਆਂ।
ਦੁੱਲੇ ਬਾਈ ਨਾਲ ਬਾਈ, ਦੁੱਲੇ ਬਾਈ ਨਾਲ।
ਰਿਕਵੈਸਟ ਹੀ ਆ ਮੇਰਾ।
ਐ ਕਰ, ਇਹਨਾਂ ਨੂੰ ਸਾਰਿਆਂ ਨੂੰ ਨਾ ਖੜਾ ਕੇ।
ਦੁੱਲੇ ਭਾਈ ਦਾ ਬਹੁਤ ਵੱਡਾ ਫੈਨ ਬਾਈ।
ਇਕੱਠੇ ਖਿਲਾਰ ਕੇ ਯਾਰ ਭਾਜੀ, ਸਾਰਿਆਂ ਨੂੰ ਖੜਾ ਕੇ ਇਕੱਠਿਆਂ ਨੂੰ ਕਰਾ ਦੇ।
ਕਰਕੇ ਯਾਰ।
ਕੱਲੇ ਕੱਲੇ ਨੂੰ ਭਾਈ।
ਦੋ।